ਲੋਕ ਸਭਾ ਚੋਣਾਂ 2024 ਦੀਆਂ ਹੋ ਰਹੀਆਂ ਨੇ ਉਹ ਮਾਜੋਗ ਇਲੈਕਸ਼ਨ ਕਮਿਸ਼ਨ ਦੀਆਂ ਦਾ ਤਮ ਤਾਬਕ ਤੇ ਸਾਡੇ ਮਾਜੋਗ ਐਸਐਸਪੀ ਸਾਹਿਬ ਦੀਆਂ ਦਾ ਤਮ ਤਾਬਕ ਅਸੀਂ ਜਿਹੜਾ ਇੱਥੇ ਇੰਟਰਸਟ ਰੇਡ ਨਾਕਾ ਚੋਟੀਆਂ ਚੌਂਕੀ ਕੋਲ ਆਇਆ ਹੈ ਉਹ ਤੇ ਤੁਹਾਡੇ ਚੋਟੀਆਂ ਪੁਲਿਸ ਨੂੰ ਅੱਛੀ ਬਲਵਦੀ ਹਾਸਲ ਹੋਈ ਹੈ ਨਾਕੇ ਦੌਰਾਨ ਐਸਐਸ ਸਤਪਾਲ ਸਿੰਘ ਸਮੇਤ ਪੁਲਿਸ ਪਾਰਟੀ ਦੇ ਉੱਤੇ ਹਾਜ਼ਰ ਸੀ ਤਾਂ ਉਹਨਾਂ ਨੂੰ ਇੱਕ ਗੁਪਤ ਖੁਲਾਸਾ ਮਿਲੀ ਕਿ 6 ਵਿਅਕਤੀ ਨੇ ਜਿਨ੍ਹਾਂ ਦੇ ਨਾਮ ਅ ਬਸ ਰਮੇਸ਼ ਸ਼ੰਗਾਰਾ ਸੰਨੀ ਤੇ ਇੱਕ ਬਸੰਤ ਤੇ ਇਹਨਾਂ ਦੇ ਨਾਲ ਵਿਕਰਮ ਇੱਕ ਅਰਜਨ ਇਹ 6 ਬੰਦੇ ਨੇ ਜਿਹੜੇ ਖੇਤਾਂ ਵਿੱਚੋਂ ਮੋਟਰਾਂ ਦੀਆਂ ਕੇਬਲ ਤਾਰਾਂ ਕੱਟ ਕੇ ਉਹਨਾਂ ਚੋਂ ਤਾਂਬਾ ਕੱਢ ਕੇ ਚੋਰੀ ਕਰਕੇ ਵੇਚਦੇ ਨੇ ਤੇ ਹੋਰ ਮੋਟਰਾਂ ਤੋਂ ਸਮਾਨ ਜਿਹੜਾ ਕੋਈ ਪਿਆ ਹੁੰਦਾ ਉੱਥੇ ਕਿਸਾਨਾਂ ਦਾ ਵੀ ਉਹ ਵੀ ਚੋਰੀ ਕਰਕੇ ਲੈ ਜਾਂਦਾ ਰਹੇ ਤੇ ਵੀ ਜੋ ਅੱਜ ਆਪਣੇ ਬੜਲਾਡਾ ਸਾਈਡ ਤੋਂ ਬਰੇਟਾ ਸਾਈਡ ਤੋਂ ਪਤਰਾ ਸਾਈਡ ਜਾਣਗੇ ਚੋਰੀ ਦਾ ਸਮਾਨ ਵੇਚਣ ਲਈ ਤੇ ਜੇ ਪ੍ਰੋਪਰ ਚੈਕਿੰਗ ਕੀਤੀ ਜਾਵੇ ਨਾਕੇ ਤੇ ਤਾਂ ਉਹਨਾਂ ਨੂੰ ਚੋਰੀ ਦੇ ਸਮਾਨ ਸਮੇਤ ਕਾਬੂ ਕੀਤਾ ਜਾ ਸਕਦਾ ਤਾਂ ਸਾਡੀ ਪੁਲਿਸ ਪਾਰਟੀ ਨੇ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਸੀ ਤਾਂ ਦੋ ਮੋਟਰਸਾਈਕਲਾਂ ਤੇ ਚਾਰ ਵਿਅਕਤੀ ਆ ਰਹੇ ਸੀ ਜਿਨ੍ਹਾਂ ਦੇ ਕੋਲ ਪਾਸ ਤਿੰਨ ਥੈਲੇ ਵੀ ਰੱਖੇ ਸੀ ਇੱਕ ਮੋਟਰਸਾਈਕਲ ਦੇ ਨਾਲ ਦੋ ਥੈਲੇ ਤੇ ਇੱਕ ਤੇ ਇੱਕ ਸੀ ਤੇ ਉਹਨਾਂ ਨੂੰ ਰੋਕ ਕੇ ਜਿਹੜਾ ਉੱਥੇ ਕਾਬੂ ਕੀਤਾ ਗਿਆ ਜਿਨ੍ਹਾਂ ਪਾਸੋਂ ਚੋਰੀ ਦਾ ਸਮਾਨ 45 ਕਿਲੋ ਦੇ ਕਰੀਬ ਤਾਰ ਜਿਹੜੀ ਦੇ ਵਿੱਚ ਤਾਂਬਾ ਵੀ ਵਿੱਚ ਹੈਗਾ ਤਾਰ ਤੇ ਬਾਕੀ ਜਿਹੜੀ ਤਾਰ ਕੱਢੀ ਹੋਈ ਪਲਾਸਟਿਕ ਹੈਗੀ 22-23 ਕਿਲੋ ਦੇ ਕਰੀਬ ਉਹ ਦੋ ਥੈਲੇ ਚ ਹੈਗੀ ਹੈ ਉਹ ਬਰਾਬਰਦ ਕੀਤੀ ਹੈ ਤੇ ਚਾਰ ਦੋਸ਼ਾਂ ਵਿੱਚ ਰੈਸਟ ਕੀਤਾ ਹੈ ਤੇ ਜਿਨ੍ਹਾਂ ਵਿੱਚੋਂ ਅ ਇੱਕ ਨਵਾਲਿਕ ਹੈ ਜਿਹਦਾ ਜਿਹਨੂੰ ਅਸੀਂ ਜੋਬਿਨਾਈਲ ਜਸਪੁਰ ਦੇ ਸਾਹਮਣੇ ਅਸੀਂ ਉਹਨੂੰ ਅੱਜ ਹੀ ਪੇਸ਼ ਕਰਾਂਗੇ ਪ੍ਰੋਪਰ ਹਦਾਇਤਾਂ ਮੁਤਾਬਕ ਤੇ ਇਹਨਾਂ ਤੋਂ ਹੋਰ ਵੀ ਪੁੱਛਗਿਸ਼ ਅਸੀਂ ਕਰਾਂਗੇ ਦੋ ਵਿਅਕਤੀ ਇਹਨਾਂ ਚ ਹੋ ਜੇ ਗ੍ਰਿਫਤਾਰ ਕਰਨੇ ਬਾਕੀ ਨੇ ਜਿਹੜੇ ਪਕੌੜੇ ਨੇ ਇਸ ਤੋਂ ਇਲਾਵਾ ਇਹ ਸਮਾਨ ਕਿੱਥੇ ਵੇਚਦੇ ਨੇ ਤੇ ਉਹ ਵਿਅਕਤੀਆਂ ਨੂੰ ਅਸੀਂ ਕਾਬੂ ਕਰਾਂਗੇ ਜ਼ਰੂਰ ਸਰ ਪੁਲਿਸ ਰਵਾਨੇ ਲਈ ਜਾਣਾ ਕੋ ਹਾਂ ਜਿਨ੍ਹਾਂ ਨੂੰ ਅਸੀਂ ਕੱਲ ਨੂੰ ਮਾਨਜੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਵਾਨਾ ਹਾਸਲ ਕਰਾਂਗੇ ਤੇ ਅੱਗੇ ਦੀ ਤੈਅ ਤੱਕ ਜਾਵਾਂਗੇ ਤੇ ਹੋਰ ਵੀ ਸਾਨੂੰ ਇਹਨਾਂ ਤੋਂ ਬਰਾਮਦਗੀ ਹੋਣ ਦੀ ਆਸ ਹੈਗੀ ਹੈ ਤੇ ਅੱਗੇ ਜਿਹੜੇ ਕਿਸੇ ਕਵਾੜੀਏ ਨੂੰ ਵੇਚਦੇ ਨੇ ਜਾਂ ਕਿਸੇ ਨੂੰ ਵੀ ਇਹ ਸਮਾਨ ਦਿੰਦੇ ਨੇ ਉਹਦੇ ਤੈ ਤੱਕ ਜਾਵਾਂਗੇ ਤੇ ਸਾਰਿਆਂ ਨੂੰ ਅਸੀਂ ਕਾਬੂ ਕਰਾਂਗੇ ਸਰ ਲੱਗਦਾ ਵੀ ਇਹ ਪਹਿਲਾਂ ਕੋਈ ਮਾਮਲੇ ਤਰ੍ਹਾਂ ਹੈਗੇ ਸੀ ਇਹਨਾਂ ਮੁੰਡਿਆਂ ਦੇ ਨਹੀਂ ਇਹ ਦੀ ਇਨੀਸ਼ੀਅਲ ਸਟੇਜ ਹੈ ਜੀ ਅਸੀਂ ਚੈੱਕ ਵੀ ਕਰ ਰਹੇ ਹਾਂ ਤੇ ਪਰੰਤੂ ਜੋ ਮੋੜਲੀ ਪੁਛਕਿਸ ਤੇ ਨਾਲ ਦੱਸਿਆ ਵੀ ਇਹ ਕਾਫੀ ਥੇਰ ਤੋਂ ਕਰ ਰਹੇ ਨੇ ਨੇੜੇ-ਤੇੜੇ ਪਿੰਡਾਂ ਵਿੱਚ ਜਿਵੇਂ ਕਾਲੀਆ ਪਿੰਡ ਸਾਧਨਵਾਸ ਦਾਣੀ ਹਰਿਆਣੇ ਦੇ ਪਿੰਡ ਵੀ ਨੇ ਤੇ ਕੁਝ ਮਾਨਸਾ ਜ਼ਿਲ੍ਹੇ ਦੇ ਪਿੰਡ ਨੇ ਤੇ ਕੁਝ ਲਹਿਰਾ ਜ਼ਿਲ੍ਹੇ ਦੇ ਲਹਿਰਾ ਥਾਣਾ ਦੇ ਪਿੰਡ ਨੇ ਉਹਨਾਂ ਤੇ ਕਾਫੀ ਸਮੇਂ ਤੋਂ ਚੋਰੀਆਂ ਕਰਦੇ ਆ